ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ Parminder ਸੋਢੀ ਜੀ ਦੁਆਰਾ ਅਨੁਵਾਦਿਤ ਕੀਤੀ ਪੁਸਤਕ ਧੰਮਪਦ। ਜਾਗਣਾ ਅਤੇ ਚੇਤੰਨ ਹੋਣਾ। ਨੀਚ ਕਿਸਮ ਦਾ ਜੀਵਨ ਨਾ ਜੀਵੋ, ਬੇਧਿਆਨ ਹੋ ਕੇ ਵੀ ਨਾ ਜੀਵੋ, ਨਾ ਹੀ ਗਲਤ ਵਿਚਾਰਾਂ ਨੂੰ ਮੰਨੋ। ਦੁਨੀਆ ਦੇ ਚੱਕਰ 'ਚ ਬੇਲੋੜਾ ਉਲਝਣ ਤੋਂ ਬਚੇ ਰਹੋ। ਜਾਗੋ, ਚੇਤੰਨ ਹੋ ਕੇ ਜੀਵੋ, ਨੇਕੀ ਦੇ ਰਾਹ 'ਤੇ ਤੁਰੋ। ਨੇਕੀ ਦੇ ਰਾਹਾਂ 'ਤੇ ਤੁਰਨ ਵਾਲਾ ਇਸ ਲੋਕ ਵਿੱਚ ਵੀ ਤੇ ਅਗਲੇ ਲੋਕ ਵਿੱਚ ਵੀ ਸੁਖੀ ਰਹਿੰਦਾ ਹੈ। ਚੰਗਿਆਈ ਕਰੋ, ਬੁਰਾਈ ਤੋਂ ਬਚੋ। ਚੰਗੇ ਕੰਮ ਕਰਨ ਵਾਲਾ ਦੋਹਾਂ ਲੋਕਾਂ ਵਿੱਚ ਸੁਖੀ ਰਹਿੰਦਾ ਹੈ। ਜਦ ਕੋਈ ਇਸ ਸੰਸਾਰ ਨੂੰ ਪਾਣੀ ਦਾ ਬੁਲਬੁਲਾ ਸਮਝਦਾ ਹੈ ਜਾਂ ਫਿਰ ਮਿਰਗ ਤ੍ਰਿਸ਼ਨਾ ਸਮਝਦਾ ਹੈ, ਤਾਂ ਮੌਤ ਵੀ ਉਸ ਦਾ ਕੁਝ ਨਹੀਂ ਵਿਗਾੜ ਸਕਦੀ। ਦੁਨੀਆ ਨੂੰ ਧਿਆਨ ਨਾਲ ਦੇਖਣਾ ਚਾਹੀਦਾ ਹੈ। ਇਹ ਰੰਗ ਬਰੰਗੇ ਸ਼ਾਹੀ ਰਥ ਵਾਂਗ ਹੈ। ਮੂਰਖ ਇਸ ਦੇ ਚੱਕਰਾਂ ਵਿੱਚ ਬੁਰੀ ਤਰ੍ਹਾਂ ਉਲਝ ਜਾਂਦੇ ਹਨ। ਸਿਆਣੇ ਇਸ ਤੋਂ ਬਹੁਤਾ ਮੋਹਿਤ ਨਹੀਂ ਹੁੰਦੇ। ਜ਼ਿੰਦਗੀ ਦੇ ਸ਼ੁਰੂ ਵਿੱਚ ਬੇਸਮਝ ਰਿਹਾ ਮਨੁੱਖ ਜੇ ਬਾਅਦ ਵਿੱਚ ਵਿਵੇਕ ਨੂੰ ਪ੍ਰਾਪਤ ਕਰ ਲੈਂਦਾ ਹੈ, ਤਾਂ ਉਹ ਬੱਦਲਾਂ ਪਿੱਛੋਂ ਨਿਕਲੇ ਚੰਦ ਵਾਂਗ ਰੋਸ਼ਨੀ ਫੈਲਾਉਣ ਦਾ ਜ਼ਰੀਆ ਬਣਦਾ ਹੈ। ਜਿਹੜਾ ਮਨੁੱਖ ਆਪਣੇ ਮਾੜੇ ਕਰਮਾਂ 'ਤੇ ਬਾਅਦ ਵਿੱਚ ਨੇਕੀ ਕਰਨ ਨਾਲ ਜਿੱਤ ਹਾਸਲ ਕਰ ਲਵੇ, ਉਹ ਬੱਦਲਾਂ ਪਿੱਛੋਂ ਨਿਕਲੇ ਚੰਦ ਵਾਂਗ ਰੋਸ਼ਨੀ ਫੈਲਾਉਣ ਦਾ ਸਾਧਨ ਬਣਦਾ ਹੈ। ਇਹ ਦੁਨੀਆ ਹਨੇਰੇ ਵਿੱਚ ਡੁੱਬੀ ਹੋਈ ਹੈ। ਇੱਥੇ ਰੋਸ਼ਨੀ ਨੂੰ ਦੇਖ ਸਕਣ ਵਾਲੇ ਬੜੇ ਘੱਟ ਹਨ। ਜਿਵੇਂ ਬੜੇ ਥੋੜ੍ਹੇ ਪੰਛੀ ਜਾਲ ਤੋਂ ਬਚ ਕੇ ਉੱਡ ਜਾਂਦੇ ਹਨ, ਉਵੇਂ ਹੀ ਬੜੇ ਘੱਟ ਲੋਕ ਮੁਕਤੀ ਦੇ ਸਵਰਗ ਤੱਕ ਪਹੁੰਚ ਸਕਦੇ ਹਨ। ਹੰਸ ਆਕਾਸ਼ ਵਿੱਚ ਉੱਡਦੇ ਹਨ। ਆਤਮਿਕ ਸ਼ਕਤੀ ਦੇ ਮਾਲਕ ਹਵਾ 'ਚ ਤੈਰਦੇ ਹਨ। ਬੁੱਧ ਪੁਰਸ਼ ਆਪਣੇ ਆਪ ਨੂੰ ਜਿੱਤ ਕੇ ਨਿਰਵਾਣ ਨੂੰ ਪ੍ਰਾਪਤ ਹੋ ਜਾਂਦੇ ਹਨ। ਜਿਹੜਾ ਮਨੁੱਖ ਝੂਠ ਬੋਲਦਾ ਹੈ, ਸਦੀਵੀ ਸਦਾ ਸੱਚ ਨਿਯਮਾਂ ਦੀ ਉਲੰਘਣਾ ਕਰਦਾ ਹੈ ਅਤੇ ਪਰਲੋਕ ਦਾ ਭੈ ਨਹੀਂ ਮੰਨਦਾ, ਸਮਝੋ ਉਹ ਹਰ ਤਰ੍ਹਾਂ ਦਾ ਪਾਪ ਕਰ ਸਕਦਾ ਹੈ। ਕੰਜੂਸ ਲੋਕ ਦੇਵਤਿਆਂ ਦੇ ਲੋਕ ਤੱਕ ਨਹੀਂ ਪਹੁੰਚ ਸਕਦੇ। ਮੂਰਖ ਲੋਕ ਖੁੱਲ੍ਹ ਦਿਲੀ ਜਾਂ ਦਾਨ ਦੀ ਤਾਰੀਫ਼ ਨਹੀਂ ਕਰ ਸਕਦੇ। ਸਿਆਣੇ ਲੋਕ ਖੁੱਲ੍ਹੀ ਦਿਲੀ ਦੀ ਮਹੱਤਤਾ ਸਮਝਦੇ ਹਨ ਤੇ ਦਾਨ ਕਰਦੇ ਹਨ। ਇਸ ਤਰ੍ਹਾਂ ਉਹ ਪਰਲੋਕ ਦੇ ਸੁੱਖਾਂ ਨੂੰ ਹਾਸਲ ਕਰਦੇ ਹਨ। ਸਾਰੀ ਧਰਤੀ ਦਾ ਰਾਜ ਹਾਸਲ ਕਰਨ ਨਾਲੋਂ ਜਾਂ ਸਵਰਗਾਂ ਵਿੱਚ ਜਾਣ ਨਾਲੋਂ ਜਾਂ ਸਮੁੱਚੀ ਲੋਕਾਈ ਦਾ ਮਾਲਕ ਹੋਣ ਨਾਲੋਂ ਚੰਗਾ ਹੈ ਕਿ ਮਨੁੱਖ ਜੀਵਨ ਦੀ ਉਸ ਧਾਰਾ 'ਚ ਵਹਿ ਤੁਰੇ ਜਿਹੜੀ ਉਸ ਨੂੰ ਨਿਰਵਾਣ ਤੱਕ ਲੈ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।